ਇਹ ਚਾਲਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਪੰਜਵੀਂ ਸ਼ੋਭਾ ਯਾਤਰਾ ਬਾਬੇ ਦੇ ਦਰਬਾਰ ਤੇ ਲੁਧਿਆਣਾ ਰਹਿਮਤ ਨੂਰੀ ਦਰਬਾਰ ਚੂੜਪੁਰ ਲੁਧਿਆਣਾ ਤੋਂ 7 ਤਰੀਕ ਨੂੰ ਚੱਲੀ ਹੈ। ਮੁਕੰਦਪੁਰ ਹੁੰਦੇ ਹੋਏ, ਗੜ੍ਹਸ਼ੰਕਰ ਹੁੰਦੇ ਹੋਏ, ਨੰਗਲ ਤੋਂ ਹੁੰਦੇ ਹੋਏ, ਚੌਂਕੀਆਂ ਭਰਦੇ ਹੋਏ ਸ਼ਾਹ ਤਲਾਈ 10 ਤਰੀਕ ਨੂੰ ਪਹੁੰਚਾਂਗੇ। 11 ਤਰੀਕ ਨੂੰ ਅੰਮ੍ਰਿਤ ਵੇਲੇ ਬਾਬਾ ਜੀ ਦਾ ਝੰਡਾ ਤੇ ਰੋਟ ਬਾਬਾ ਜੀ ਦਾ ਬਾਬੇ ਦੀ ਗੁਫਾ ਤੇ ਪੇਸ਼ ਕੀਤਾ ਜਾਏਗਾ। ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਯਾਤਰਾ ਜਿਹੜੀ ਹੈ, ਪੈਦਲ ਯਾਤਰਾ ਪੰਜਵੀਂ ਹੈ। ਆਪ ਸਾਰੀਆਂ ਸੰਗਤਾਂ ਨੂੰ ਚੇਤ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਤਨੀਆਂ ਵੀ ਇਸ ਜਗਤ ਦੁਨੀਆ ਦੇ ਉੱਤੇ ਬਾਬੇ ਨੂੰ ਮੰਨਣ ਵਾਲੀਆਂ ਸੰਗਤਾਂ ਨੇ, ਸਭ ਨੂੰ ਮੁਬਾਰਕਾਂ। ਇਹੀ ਸਾਡੀ ਮਨ ਦੀ ਭਾਵਨਾ ਹੈ ਕਿ ਬਾਬਾ ਜੀ ਸਭ ਨੂੰ ਆਪਣੀ ਰਹਿਮਤਾਂ ਨਾਲ ਨਵਾਜਣ। ਇਹ ਸ਼ੁਕਰਾਨਾ ਚਾਲਾ ਹੈ ਸਾਧ ਸੰਗਤ ਜੀ, ਔਰ ਬਾਬੇ ਦਾ ਗੁਣਗਾਨ ਗਾਉਂਦੇ ਹੋਏ ਬਾਬੇ ਦੀਆਂ ਸੰਗਤਾਂ ਬਾਬੇ ਦੇ ਦਰਬਾਰ ਤੇ ਚੱਲੀਆਂ ਹੈ। ਲੁਧਿਆਣੇ ਤੋਂ 7 ਤਰੀਕ ਨੂੰ ਚੱਲੇ ਹੈ ਤੇ 10 ਤਰੀਕ ਨੂੰ ਅਸੀਂ ਪਹੁੰਚਣਾ ਹੈ ਪੈਦਲ। ਇਹ ਸਭ ਬਾਬੇ ਦੀ ਅਪਾਰ ਕਿਰਪਾ, ਸ਼ੁਕਰਾਨਾ ਚਾਲਾ ਹੈ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਈਂ ਸਮੂਹ ਸੰਗਤ, ਸਨੀ ਸਾਈਂ ਜੀ, ਬਾਬੇ ਦੀ ਇੱਛਾ ਅਨੁਸਾਰ ਬਾਬੇ ਦਾ ਗੁਣਗਾਨ ਕਰਦੇ ਹੋਏ ਜਦ ਤੱਕ ਬਾਬਾ ਜੀ ਨੇ, ਬਾਬੇ ਦਾ ਕਰਮ ਹੈ, ਜਦ ਤੱਕ ਚਾਲਾ ਚੱਲਦਾ ਰਹੇਗਾ। ਇਹ ਸਭ ਬਾਬੇ ਦੀ ਕਿਰਪਾ ਹੈ। ਉਹਨਾਂ ਦਾ ਅਪਾਰ ਕਿਰਪਾ ਦੇ ਨਾਲ ਜਿਹੜਾ ਸੰਗਤਾਂ ਨੂੰ ਮੁਰਾਦਾਂ ਮਿਲੀਆਂ ਹੈ, ਉਹ ਸ਼ੁਕਰਾਨਾ ਚਾਲਾ ਭਰਨ ਚੱਲੀਆਂ ਹੈ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।